ਇੱਥੇ ਸਾਡੇ ਕਿਸਾਨਾਂ ਨੂੰ ਹਰਿਆਣਾ ਨਹੀਂ ਟੱਪਣ ਦਿੱਤਾ ਜਾ ਰਿਹਾ ਤੇ ਉਧਰ ਮਹਾਰਾਸ਼ਟਰ ਦੇ ਇੱਕ ਸੀਨੀਅਰ ਨੇਤਾ ਸ਼ਰਦ ਪਵਾਰ ਆਪਣੇ ਕਿਸਾਨਾਂ ਦੇ ਮਸਲਿਆਂ ਵਾਸਤੇ ਆਪਣੇ ਕਿਸਾਨਾਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਨੂੰ ਮਿਲ ਵੀ ਆਏ ਨੇ। ਗੱਲ ਸਮਝੇ? ਲਾਓ ਆਪਣੇ ਨੇਤਾਵਾਂ ਨੂੰ ਅੱਗੇ। ਜੇ ਇਹਨਾਂ ਨੇ ਕਿਸਾਨਾਂ ਦੇ ਨਾਲ ਨਹੀਂ ਖੜਨਾ ਤੇ ਇਦਾਂ ਦੇ ਲੀਡਰਾਂ ਦਾ ਅਸੀਂ ਅਚਾਰ ਪਾਣਾ ਹੈ। ਪੰਜਾਬ ਦੇ ਖਨੌਰੀ ਬਾਰਡਰ ਤੇ ਇੱਕ ਬਜ਼ੁਰਗ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਪਿਛਲੇ 23 ਦਿਨਾਂ ਤੋਂ ਭੁੱਖ ਹੜਤਾਲ ਤੇ ਨੇ। ਕਿਸਾਨ ਮੰਗ ਕੀ ਰਹੇ ਨੇ? ਉਹੀ ਸਭ ਜਿਸ ਦਾ ਮੋਦੀ ਸਰਕਾਰ ਨੇ ਤਿੰਨ ਕ੍ਰਿਸ਼ੀ ਕਾਨੂੰਨ ਵਾਪਸ ਲੈਂਦੇ ਹੋਏ ਵਾਅਦਾ ਕੀਤਾ ਸੀ। ਮਰੇ ਮੁਕਰੇ ਦਾ ਵੈਸੇ ਕੋਈ ਇਲਾਜ ਨਹੀਂ ਹੁੰਦਾ। ਸੋ ਨਾ ਤਾਂ ਵਾਅਦਾ ਖਿਲਾਫ ਕੇਂਦਰ ਸਰਕਾਰ ਕਿਸਾਨਾਂ ਨੂੰ ਬਾਂਹ ਫੜਾ ਰਹੀ ਹੈ ਤੇ ਨਾ ਹੀ ਰਾਜ ਸਰਕਾਰ ਕਿਸਾਨਾਂ ਨਾਲ ਖੜੀ ਨਜ਼ਰ ਆ ਰਹੀ ਹੈ। ਕੇਂਦਰ ਸਰਕਾਰ ਤਾਂ ਪਹਿਲਾਂ ਤੋਂ ਹੀ ਆਕੜ ਵਿੱਚ ਸੀ, ਹੁਣ ਸੂਬਾ ਸਰਕਾਰ, ਸਰਕਾਰ ਕੀ ਬਣੀ ਹੈ, ਆਮ ਆਦਮੀ ਤੋਂ ਖਾਸ ਬਣੀ ਬੈਠੀ ਹੈ। ਮੈਨੂੰ ਦੱਸੋ ਕਿ ਇਹ ਸਰਕਾਰਾਂ, ਇਹ ਸੋ ਕਾਲਡ ਜਨਤਾ ਦੇ ਨੁਮਾਇੰਦੇ ਜਨਤਾ ਦੀ ਸੇਵਾ ਕਰਨ ਲਈ ਨੇ ਜਾਂ ਫਿਰ ਜਨਤਾ ਨੂੰ ਤਿਲ ਤਿਲ ਮਰਦੇ ਵੇਖ ਕੇ ਮੂੰਹ ਪਰਾਂ ਨੂੰ ਕਰ ਲੈਣ ਲਈ? ਕਿਉਂ ਬੈਠਣ ਡੱਲੇਵਾਲ ਜਾਂ ਕੋਈ ਵੀ ਹੋਰ ਕਿਸਾਨ ਨੇਤਾ ਭੁੱਖ ਹੜਤਾਲ ਤੇ? ਕਿਉਂ ਬੈਠਣ ਕਿਸਾਨ ਰੇਲ ਦੀਆਂ ਪਟਰੀਆਂ ਤੇ? ਕਿਉਂ ਖਾਣ ਕਿਸਾਨ ਸਰਕਾਰੀ ਡੰਡੇ ਸੋਟੇ? ਆ ਜਿਹੜੇ ਪੋਲੀਟੀਕਲ ਲੀਡਰਸ ਨੇ, ਉਹ ਕਿਉਂ ਨਾ ਕਰਨ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਭੁੱਖ ਹੜਤਾਲ? ਕਿਉਂ ਨਾ ਕਰਨ ਪ੍ਰਦਰਸ਼ਨ? ਕਿਉਂ ਨਾ ਦੇਣ ਧਰਨੇ? ਤੁਸੀਂ ਕਹੋਗੇ ਕਿ ਮਿਸ਼ਾ, this is your wishful thinking, ਏਦਾਂ ਕਿੱਥੇ ਕਰਦੇ ਨੇ ਪੋਲੀਟੀਕਲ ਲੀਡਰਸ ਵੀ ਜਨਤਾ ਲਈ ਧਰਨੇ ਦਿੰਦੇ ਫਿਰਨ? ਤਾਂ ਮੈਂ ਕਹਾਂਗੀ, ਦਰ ਦਰ ਭਟਕ ਕੇ ਵੋਟਾਂ ਮੰਗਣ ਜਾ ਸਕਦੇ ਨੇ, ਕਿਸਾਨਾਂ ਲਈ ਨਹੀਂ ਖੜ ਸਕਦੇ। ਸ਼ਾਬਾਸ਼ ਏ। ਬੈਠਣ ਰਵਨੀਤ ਸਿੰਘ ਬਿੱਟੂ ਵੀ ਭੁੱਖ ਹੜਤਾਲ ਤੇ। ਪਹਿਲੇ ਕਿਸਾਨ ਅੰਦੋਲਨ ਵੇਲੇ ਵੀ ਤਾਂ ਦਿੱਤਾ ਸੀ ਨਾ ਕੇਂਦਰ ਸਰਕਾਰ ਖਿਲਾਫ ਧਰਨਾ। ਹੁਣ ਤੇ ਉਹਨਾਂ ਦੇ ਕਰੀਬੀ ਹੋ ਗਏ ਨੇ, ਤਾਂ ਹੀ ਤਾਂ ਹਾਰ ਦੇ ਬਾਵਜੂਦ ਮਿਨਿਸਟਰੀਆਂ ਸਾਂਭੀ ਬੈਠੇ ਨੇ। ਕਹਿਣੋ ਸਰਕਾਰ ਨੂੰ ਕਿ ਜੋ ਵਾਅਦੇ ਕੀਤੇ ਸੀ, ਘੱਟੋ ਘੱਟ ਉਹ ਤੇ ਪੂਰੇ ਕਰ ਦੋ। ਬਿਠਾਓ ਸੀਐਮ ਸਾਹਿਬ ਨੂੰ, ਉਹਨਾਂ ਦੀ ਕੈਬਨਿਟ ਨੂੰ ਭੁੱਖ ਹੜਤਾਲ ਤੇ। ਬਈ ਮੇਰੇ ਪੰਜਾਬ ਦੀ ਆਵਾਮ ਤਕਲੀਫ ਵਿੱਚ ਹੈ, ਮੈਂ ਉਹਨਾਂ ਨੂੰ ਮਰਦੇ ਸੰਘਰਸ਼ ਕਰਦੇ ਨਹੀਂ ਵੇਖ ਸਕਦਾ, ਮੈਂ ਬੈਠਾਂਗਾ ਮਰਨ ਵਰਤ ਤੇ, ਕੇਂਦਰ ਦੀ ਸਰਕਾਰ ਤੇ ਦਬਾਅ ਬਣਾਵਾਂਗਾ। ਆਹੀ ਕੰਮ ਕੈਪਟਨ ਸਾਹਿਬ ਨੇ ਕੀਤਾ ਸੀ, ਆਹੀ ਹੁਣ ਮਾਨ ਸਾਹਿਬ ਕਰ ਰਹੇ ਨੇ। ਕਿਸਾਨਾਂ ਦਾ ਫੋਕਸ ਦਿੱਲੀ ਵੱਲ ਨੂੰ ਕਰਕੇ ਆਪ ਸੁਰਖਰੂ। ਆਪੇ ਜਾਵੇ ਜਨਤਾ ਦਿੱਲੀ ਦਰਬਾਰ ਵੱਲ ਨੂੰ, ਰੋਵੇ, ਕੁਰਲਾਵੇ, ਧੱਕੇ ਖਾਵੇ, ਸਾਨੂੰ ਕੀ? ਪੰਜਾਬ ਵਿੱਚ ਕਿਸਾਨ ਫਰਵਰੀ ਤੋਂ ਧਰਨੇ ਤੇ ਨੇ। ਹਰ ਤੀਸਰੇ ਦਿਨ ਹਰਿਆਣਾ ਸਰਕਾਰ ਦੀਆਂ ਫੌਜਾਂ ਤੋਂ ਬੰਬ ਗੋਲੇ ਖਾ ਰਹੇ ਨੇ। ਪੰਜਾਬ ਸਰਕਾਰ ਦੇ ਮੁਖੀ, ਆਮ ਆਵਾਮ ਦੇ ਨੁਮਾਇੰਦੇ ਸੀਐਮ ਸਾਹਿਬ ਐਂਡ ਪਾਰਟੀ ਵੋਟਾਂ ਮੰਗਣ ਵਿੱਚ ਮਸਰੂਫ ਨੇ। ਬਈ ਆਬਵੀਅਸਲੀ ਐਮਸੀ ਇਲੈਕਸ਼ਨ ਜ਼ਿਆਦਾ ਜ਼ਰੂਰੀ ਹੈ ਉਹਨਾਂ ਲਈ। ਕਿਉਂ ਕਿਸਾਨ ਸਰਦ ਰਾਤਾਂ ਵਿੱਚ ਸੜਕਾਂ ਤੇ ਧਰਨੇ ਦੇਵੇ? ਦੇਣ ਸਾਰੇ ਜਨਤਾ ਦੇ ਨੁਮਾਇੰਦੇ ਧਰਨੇ। ਸਾਰੇ ਆਪਣੀ ਆਪਣੀ ਸਟੇਟ ਦੇ ਸੀਐਮ ਨੂੰ, ਸਟੇਟ ਕੈਬਨਿਟਸ ਨੂੰ ਬਿਠਾਓ ਧਰਨੇ ਤੇ। ਇਨਫੈਕਟ ਵਿਰੋਧੀ ਧਿਰ ਦੇ ਆਗੂ ਵੀ ਬਿਠਾਓ, ਜਿਹੜੇ ਕਿਸਾਨਾਂ ਦੇ ਬੜੇ ਹਮਦਰਦ ਬਣਦੇ ਫਿਰਦੇ ਨੇ। ਵੇਖਿਓ ਫਿਰ ਕਿਵੇਂ ਮੱਚਦੀ ਹੈ ਤੜਥੱਲੀ।